ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਫੇਰ ਕੋਈ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਸ਼ੂਟ ਕਰਨ ਲੱਗੇ ਆਂ। ਸਾਡੀ ਮਾਤਾ ਦੀ ਅੱਸੀ ਸਾਲ ਦੀ ਉਮਰ ਹੈ ਤੇ ਅੱਸੀ ਸਾਲ ਦੇ ਬਜ਼ੁਰਗ ਜਿਹੜੇ ਹੁੰਦੇ ਸੀ ਜਾਂ ਪੁਰਾਣੇ ਬਜ਼ੁਰਗ ਜਿਹੜੇ, ਉਹਨਾਂ ਦੀ ਜ਼ਿੰਦਗੀ ਦਾ ਸੰਘਰਸ਼ ਕਿ ਵੇਖੋ, ਚੁੱਲ੍ਹੇ ਤੱਕ ਕੱਚਾ ਹੁੰਦਾ ਸੀ, ਮਿੱਟੀ ਦੇ ਚੁੱਲ੍ਹੇ ਹੁੰਦੇ ਸੀ, ਕੋਠੇ ਕੱਚੇ ਹੁੰਦੇ ਸੀ, ਛੱਤਾਂ ਲਿਪਣੀਆਂ, ਕੰਧਾਂ ਲਿਪਣੀਆਂ, ਨਲਕਿਆਂ ਦੇ ਉੱਤੋਂ ਪਾਣੀ ਪੂਰਾ ਕਰਨਾ, ਉਹਨਾਂ ਦੇ ਕਿੰਨਾ ਵੱਡਾ ਜ਼ਿੰਦਗੀ ਦਾ ਸੰਘਰਸ਼ ਸੀ। ਅਸੀਂ ਅੱਜ ਅੱਜ ਦੀ ਔਰਤ ਤੇ ਪੁਰਾਣੇ ਬਜ਼ੁਰਗਾਂ ਦੀ ਜਿਹੜੀ ਸੰਘਰਸ਼ ਸੀਗਾ, ਉਹਦੇ ਬਾਰੇ ਅਸੀਂ ਲੋਕਾਂ ਨੂੰ ਜਾਣਕਾਰੀ ਦੇਣੀ ਚਾਹੁੰਦੇ। ਜਿੱਥੋਂ ਕੁ ਤੱਕ ਅਸੀਂ ਦੇਖਿਆ, ਅੱਜ ਗੁੱਸਾ ਤੇ ਆਕੜ ਪੱਲੇ ਰਹਿ ਗਈ। ਅੱਜ ਧਰਤੀ ਦੱਸਦੀ ਹੈ, ਜਿਹੜੀਆਂ ਰੂੜੀਆਂ ਨਾ ਪਿੰਡਾਂ ਦੀਆਂ ਜਾਂ ਸ਼ਹਿਰਾਂ ਦੀਆਂ, ਉਹ ਦੱਸਦੀਆਂ ਵੀ ਅੱਜ ਦੀ ਔਰਤ ਕਿੰਨੀ ਕੁ ਸਚਾਰੀ ਹੈ। ਉਦੋਂ ਵੇਖੋ, ਦੂਜੇ ਤੋਂ ਤੀਜੇ ਦਿਨ ਮਿੱਟੀ ਦੇ ਚੁੱਲ੍ਹੇ ਹੁੰਦੇ ਸੀ, ਉਹਨੂੰ ਪੋਚਾ ਲਾਉਣਾ, ਕੰਧਾਂ ਨੂੰ ਪੋਚੇ ਮਾਰਨੇ, ਕਿੰਨਾ ਮਤਲਬ ਵੀ ਕੱਚੇ ਘਰ ਹੋਣ ਦੇ ਬਾਵਜੂਦ ਵੀ ਘਰਾਂ ਨੂੰ ਸ਼ਿੰਗਾਰ ਕੇ ਰੱਖਦੀਆਂ ਸੀ। ਤੇ ਕੋਈ ਪਾਣੀ ਦੀ ਸਹੂਲਤ ਨਹੀਂ ਹੁੰਦੀ ਸੀ ਘਰਾਂ ਦੇ ਵਿੱਚ, ਨਲਕਿਆਂ ਤੋਂ ਲਿਆਉਣਾ, ਇੱਕ ਇੱਕ ਨਲਕਾ ਹੁੰਦਾ ਸੀ, ਫਿਰ ਨਲਕਿਆਂ ਤੋਂ ਪਾਣੀ ਢੋਣਾ, ਫਿਰ ਹੌਲੀ ਹੌਲੀ ਘਰਾਂ ਦੇ ਵਿੱਚ ਨਲਕੇ ਲਵਾਏ। ਜਾਣੀ ਕਿ ਉਹਨਾਂ ਦਾ ਕਿੰਨਾ ਵੱਡਾ ਮਹਾਨ ਸੰਘਰਸ਼ ਸੀ। ਪਰ ਅੱਜ ਦੀ ਔਰਤ ਮਤਲਬ ਕਿ ਜਿਹੜਾ ਵਿਹੜਾ ਵੀ ਪੱਕਾ, ਕੋਠੇ ਤੇ ਵੀ ਫਰਸ਼, ਰਸੋਈ ਵਿੱਚ ਵੀ ਪਾਣੀ, ਜਾਣੀ ਕਿ ਪਤਾ ਨਹੀਂ ਵਿਹੜੇ ਦੇ ਵਿੱਚ ਕਿੰਨੀਆਂ ਟੂਟੀਆਂ ਤੇ ਥਾਂ ਥਾਂ ਤੇ ਸਹੂਲਤ ਹੈ, ਤੇ ਧਰਤੀ ਕਿੰਨੀ ਗੰਦੀ ਹੋ ਗਈ। ਉਹਨਾਂ ਔਰਤਾਂ ਦਾ ਸੰਘਰਸ਼ ਤੇ ਅੱਜ ਦੀ ਔਰਤ ਦਾ ਜਿਹੜਾ ਸੰਘਰਸ਼ ਹੈ, ਕਿੱਥੇ ਕੁ ਜੇ ਖੜਾ ਹੈ। ਪੰਜ ਪੰਜ ਜਵਾਕ ਹੁੰਦੇ ਸੀ, ਪੋਤੜਿਆਂ ਤੇ ਪਾਲ ਲੈਂਦੀਆਂ ਸੀ, ਧਰਤੀ ਤੇ ਕੋਈ ਗੰਦ ਨਹੀਂ ਹੁੰਦਾ ਸੀ ਉਦੋਂ, ਨਾਲੇ ਕੋਈ ਬਿਮਾਰੀ ਨਹੀਂ ਹੁੰਦੀ ਸੀ ਬੱਚਿਆਂ ਨੂੰ ਜਾਂ ਬਜ਼ੁਰਗਾਂ ਨੂੰ। ਕਿਉਂ ਨਹੀਂ ਹੁੰਦੀ ਸੀ? ਕਿਉਂਕਿ ਬੱਚਿਆਂ ਨੂੰ ਪੋਤੜਿਆਂ ਵਿੱਚ ਪਾਲਦੀਆਂ ਸੀ। ਪੰਜ ਪੰਜ ਜਵਾਕ ਹੁੰਦੇ ਸੀ, ਪੋਤੜਿਆਂ ਵਿੱਚ ਪਾਲਦੀਆਂ ਸੀ। ਅੱਜ ਮਤਲਬ ਵੀ ਜਿਹੜੇ ਡਾਇਪਰ ਹੈ, ਇਹਦੇ ਨਾਲ ਬੱਚੇ ਨੂੰ ਕਿੰਨੀ ਬਿਮਾਰੀ ਲੱਗਦੀ ਹੈ। ਕਿੰਨੇ ਵੇਰੀ ਡੇਰਾ ਸੱਚਾ ਸੌਦਾ ਦੇ ਪੂਜੇ ਗੁਰੂ ਜੀ ਨੇ ਪੋਤੜਿਆਂ ਤੇ ਚਰਚਾ ਕਰੀ ਹੈ ਵੀ ਪੋਤੜਿਆਂ ਵਿੱਚ ਜੇ ਤੁਸੀਂ ਜਵਾਕਾਂ ਨੂੰ, ਬੱਚਿਆਂ ਨੂੰ ਪਾਲੋਗੀਆਂ, ਉਹ ਬਿਮਾਰੀਆਂ ਤੋਂ ਮੁਕਤ ਰਹੇਗਾ। ਬਚਪਨ ਦੇ ਵਿੱਚ ਜਿਹੜੀਆਂ ਬੱਚੇ ਨੂੰ ਬਿਮਾਰੀਆਂ ਚੁੰਬੜਦੀਆਂ, ਉਹ ਨਹੀਂ ਚੁੰਬੜਦੀਆਂ। ਜਾਣੀ ਕਿ ਅੱਜ ਜਿਹੜੇ ਡਾਇਪਰ ਹੈ, ਉਹ ਧਰਤੀ ਉੱਤੇ ਕਿੰਨੇ ਹੋ ਗਏ, ਕਿੰਨਾ ਕੂੜਾ ਕਰਕਟ ਧਰਤੀ ਉੱਤੇ ਹੋ ਗਿਆ। ਅਸੀਂ ਸਲੂਟ ਕਰਦੇ ਹਾਂ ਸਾਡੀ ਮਾਤਾ ਨੂੰ ਤੇ ਇਹਨਾਂ ਸਮੇਂ ਦੇ ਬਜ਼ੁਰਗਾਂ ਨੂੰ, ਜਿਨ੍ਹਾਂ ਨੇ ਮਹਾਨ ਸੰਘਰਸ਼ ਕੀਤੇ ਤੇ ਤਲਾਕ ਹੁੰਦਾ ਹੀ ਨਹੀਂ ਸੀ, ਕੋਈ ਲੜਾਈ ਨਹੀਂ ਹੁੰਦੀ ਸੀ, ਕੋਈ ਝਗੜਾ ਨਹੀਂ ਹੁੰਦਾ ਸੀ, ਕੋਈ ਨਫ਼ਰਤ ਨਹੀਂ ਹੁੰਦੀ ਸੀ। ਉਸ ਸਮੇਂ ਗਰੀਬੀ ਨਾਲ ਕਿੰਨਾ ਲੋਕ ਘੁਲਦੇ ਸੀ। ਜੇ ਕਿਸੇ ਦੇ ਰਿਸ਼ਤੇਦਾਰ ਆ ਜਾਂਦੇ ਸੀ, ਮੰਜੇ ਮੰਗ ਲੈਂਦੇ ਸੀ। ਜੇ ਬਰਾਤ ਜਾਂਦੇ ਸੀ ਤਾਂ ਇੱਕ ਦੂਜੇ ਦੇ ਲੀੜੇ ਮੰਗ ਕੇ ਲੈ ਜਾਂਦੇ ਸੀ। ਕਿੰਨਾ ਮਤਲਬ ਵੀ ਲੋਕਾਂ ਦੇ ਵਿੱਚ ਪ੍ਰੇਮ ਭਾਵਨਾ ਸੀ। ਤੇ ਉਹ ਸਮੇਂ ਤੇ ਅੱਜ ਦੇ ਸਮੇਂ ਦਾ ਕਿੰਨਾ ਫਰਕ ਪੈ ਗਿਆ। ਅਸੀਂ ਉਹਨਾਂ ਬਜ਼ੁਰਗਾਂ ਦੀ ਤਾਂ ਸਿਫਤ ਕਰਨੀ ਬਣਦੀ ਹੈ ਕਿ ਧਰਤੀ ਉੱਤੇ ਵਾਤਾਵਰਨ ਦਾ ਕਿੰਨਾ ਨੁਕਸਾਨ, ਗੰਦ ਪੈ ਗਿਆ, ਗੁੱਸਾ, ਆਕੜ, ਝਗੜੇ ਕਿੰਨੇ ਵੱਧ ਗਏ। ਕਿਉਂ ਵੱਧ ਗਏ? ਕਿਉਂਕਿ ਅੱਜ ਦੀ ਔਰਤ ਸੰਘਰਸ਼ ਛੱਡ ਗਈ।
ਅੱਜ ਦੇ ਲੋਕ ਸੰਘਰਸ਼ ਛੱਡ ਕੇ ਸੰਘਰਸ਼ ਨਹੀਂ ਕਰਦੇ। ਹੁਣ ਵੇਖੋ, ਬੈੱਡ ਘਰੇ ਪਏ ਹੁੰਦੇ ਆ, ਬੈੱਡ ਪਹਿਲਾਂ ਮੰਜੇ ਖੜੇ ਕਰ ਦਿੰਦੇ ਸੀ, ਹੁਣ ਬੈੱਡ ਹੁੰਦੇ ਆ ਘਰਾਂ 'ਚ, ਇਧਰੋਂ ਆਏ ਬੈੱਡ ਤੇ ਲੰਮਾ, ਇਧਰੋਂ ਆਏ ਬੈੱਡ ਤੇ ਲੰਮਾ। ਜਾਣੀ ਕਿ ਉਹਨਾਂ ਔਰਤਾਂ ਦਾ ਸੰਘਰਸ਼ ਤੇ ਅੱਜ ਦੀ ਔਰਤ ਦਾ ਤੇ ਉਹਨਾਂ ਬਜ਼ੁਰਗਾਂ ਦਾ ਸੰਘਰਸ਼ ਤੇ ਅੱਜ ਦੇ ਅਸੀਂ ਸੰਘਰਸ਼ ਬਾਰੇ ਦੱਸਿਆ ਕਿ ਉਹਨਾਂ ਦੀ ਕਿਰਤ ਮਹਾਨ ਸੀ, ਉਹਨਾਂ ਦਾ ਸੰਘਰਸ਼ ਮਹਾਨ ਸੀ, ਉਹਨਾਂ ਦੀ ਸੋਚ ਮਹਾਨ ਸੀ, ਕੋਈ ਬਿਮਾਰੀ ਨਹੀਂ ਹੁੰਦੀ ਸੀ, ਕਿਉਂਕਿ ਉਹਨਾਂ ਦੀ ਇੱਕ ਦੂਜੇ ਦੇ ਪ੍ਰਤੀ ਸੋਚ ਚੰਗੀ ਹੁੰਦੀ ਸੀ, ਵਿਚਾਰ ਚੰਗੇ ਹੁੰਦੇ ਸੀ। ਸਭ ਤੇ ਗਰੀਬੀ ਹੁੰਦੀ ਸੀ, ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਸੀ, ਇੱਕ ਦੂਜੇ ਤੋਂ ਮੰਜਾ ਪੀੜ੍ਹੀ ਮੰਗ ਕੇ ਸਾਰਦੇ ਹੁੰਦੇ ਸੀ। ਇਹ ਮਤਲਬ ਉਹਨਾਂ ਬਜ਼ੁਰਗਾਂ ਦਾ ਸੰਘਰਸ਼ ਸੀ। ਤੋ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਪਤਾ ਲੱਗੇ ਅੱਜ ਦੀ ਔਰਤ ਨੂੰ ਵੀ ਉਹਨਾਂ ਔਰਤਾਂ ਦੇ ਸਾਡੇ ਵਿੱਚ ਕਿੰਨਾ ਫਰਕ ਪੈ ਗਿਆ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।